ਜੀ, ਅੱਜ ਪਿੰਡ ਉੱਗੀ ਵਿਖੇ ਜਿਹੜਾ ਰੋਸ ਧਰਨਾ ਲਗਾਇਆ ਗਿਆ, ਆਵਾਜਾਈ ਜਿਹੜੀ ਠੱਪ ਕੀਤੀ ਗਈ, ਇਹ ਸਾਰਾ ਕੀ ਮਾਮਲਾ ਜੀ?
ਪਾਈ ਜਾਊਗੀ।
ਅੱਜ ਜਿਹੜਾ 3 ਦਿਨ ਪਹਿਲਾਂ ਉੱਗੀ ਚੌਂਕੀ ਥਾਣਾ ਨਕੋਦਰ ਸਦਰ ਦੇ ਵਿੱਚ 8 ਜਣਿਆਂ ਦੇ ਪਰਚਾ, ਨਜਾਇਜ਼ ਝੂਠਾ ਪਰਚਾ ਕੀਤਾ, ਜਿਹਦੇ ਵਿੱਚ ਖੋਹ ਦਾ ਪਰਚਾ ਕੀਤਾ, ਚੋਰੀ ਦਾ ਪਰਚਾ ਕੀਤਾ ਵੀ 70,000 ਰੁਪਏ ਚੋਰੀ ਹੋ ਗਿਆ। ਉਹ ਪਰਚਾ ਇੱਕ ਨਜਾਇਜ਼ ਕਬਜ਼ਾ ਕਰਦਾ ਹੋਇਆ ਇਨਸਾਨ ਨੂੰ ਰੋਕਣ ਗਏ, ਜਿਹੜਾ ਕਿ ਪੁਲਿਸ ਚੌਂਕੀ ਦੇ ਮੂਹਰੇ ਆ। ਉਹਨੂੰ ਰੋਕਣ ਜਾਣ ਤੇ ਜਿਹੜੇ ਪਿੰਡ ਦੀ ਪੰਚਾਇਤ, ਪਿੰਡ ਦੇ ਇਲਾਕੇ ਦੇ ਪਿੰਡ ਦੇ ਮੋਹਤਬਰ ਸੱਜਣ ਗਏ ਆ, ਕਿਉਂਕਿ ਪਿੰਡ ਉਹ ਖੁਦ ਕਾਸ਼ਤ, ਉਹਦੇ ਵਿੱਚ ਪੰਚਾਇਤ ਬੋਰਡ ਦੀ ਜਗ੍ਹਾ ਭਾਵੇਂ ਬੱਕਰ ਬੋਰਡ ਦੀ ਆ ਔਰ ਗੌਰਮੈਂਟ ਦੀ ਜਗ੍ਹਾ ਤੇ ਪਿੰਡ ਦੀ ਪੰਚਾਇਤ ਦਾ ਫਰਜ਼ ਬਣਦਾ ਕਿ ਜੋ ਪੰਚਾਇਤ ਦੀ ਜਗ੍ਹਾ ਉਹਦੀ ਹਿਫਾਜ਼ਤ ਕਰੇ। ਉਹਨੂੰ ਰੋਕਣ ਵਾਸਤੇ ਗਏ ਵੀ ਤੂੰ ਨਜਾਇਜ਼ ਕਬਜ਼ਾ ਨਾ ਕਰ, ਪਰ ਉਹਦੀਆਂ ਸਾਰੀਆਂ ਵੀਡੀਓ ਵੀ ਬਣੀਆਂ, ਸਾਰਾ ਕੁਝ ਬਣਿਆ, ਪਰ ਜਿਹਨੇ ਉਹਨੇ ਇੱਕ ਝੂਠਾ ਪਰਚਾ ਕਰਵਾਤਾ ਕਿ ਮੇਰਾ 70,000 ਰੁਪਈਆ ਲੈ ਗਏ, ਮੇਰਾ DVR ਲੈ ਗਏ। ਉਹ ਉਲਟਾ ਜਿਹੜੇ ਲੋਕ ਪੰਚਾਇਤ ਜਾਂ ਇਲਾਕੇ ਦੇ ਸਾਡੇ ਜਾਂ ਪਿੰਡ ਦੇ ਮੋਹਤਬਰ ਬੰਦੇ ਜਿਹੜੇ ਗਏ ਸੀ, ਉਹਨੂੰ ਲੈ ਕੇ ਉਹਨਾਂ ਤੇ ਝੂਠਾ ਪਰਚਾ ਦਿੱਤਾ। ਪਰ ਚਲੋ, ਉਸ ਤੋਂ ਬਾਅਦ ਅਸੀਂ ਐਸਐਸਪੀ ਸਾਹਿਬ ਨੂੰ ਕੱਲ੍ਹ ਮਿਲੇ ਸੀ, ਉਹਨਾਂ ਨੇ ਇਨਕੁਆਇਰੀ ਮਾਰਕ ਕੀਤੀ ਡੀਐਸਪੀ ਨਕੋਦਰ ਸਾਹਿਬ ਨੂੰ ਕਿ ਇਹਦਾ ਇਨਸਾਫ ਕੀਤਾ ਜਾਵੇ, ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ। ਤੇ ਉਹ ਤੋਂ ਇਲਾਵਾ ਸਾਰੀ ਗੱਲ ਇਹ ਹੋ ਗਈ ਸੀ, ਤੈਅ ਹੋ ਗਈ ਸੀ ਕਿ ਆਪਾਂ ਜੋ ਪੁਲਿਸ ਪ੍ਰਸ਼ਾਸਨ ਦੇ ਕੋਲੋਂ ਉਮੀਦ ਰੱਖਦੇ ਹਾਂ ਕਿ ਉਹ ਸਾਨੂੰ ਇਹਦੇ 'ਚ ਇਨਸਾਫ ਦਿਵਾਊਗੀ। ਪਰ ਹੱਦ ਉਦੋਂ ਹੋ ਗਈ ਜਦੋਂ ਕੱਲ੍ਹ ਰਾਤੀ ਮੇਰਾ ਖਿਆਲ 8, 8:30, 9 ਵਜੇ ਉਹੀ ਇਨਸਾਨ ਸੱਭਰਵਾਲ, ਜਿਹੜਾ ਪਿੰਡ ਰਹੀਮਪੁਰ ਤੋਂ ਸਰਪੰਚ ਵੀ ਆ, ਉਹਨੇ ਜੇਸੀਬੀ ਲਿਆ ਕੇ ਜਿਹੜੀਆਂ ਉੱਥੇ ਗੱਡੀਆਂ ਸਰਕਾਰੀ ਆਪਣੀਆਂ ਪੁਲਿਸ ਪ੍ਰਸ਼ਾਸਨ ਜਿਹੜੀਆਂ ਗੱਡੀਆਂ ਕੇਸ ਪ੍ਰਾਪਰਟੀ ਆ, ਉਹਨਾਂ ਨੂੰ ਪਰੇ ਕੀਤਾ ਗਿਆ, ਦੁਬਾਰਾ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ। ਪਰ ਉਹਦੇ ਰੋਸ ਵਜੋਂ, ਕਿਉਂਕਿ ਰਾਤ ਵੀ ਇਕੱਠੇ ਹੋਏ ਸੀ, ਉਹਦੇ ਵਜੋਂ ਇਹਨਾਂ ਨੇ ਅੱਜ ਸਾਰਾ ਧਰਨਾ ਦਿੱਤਾ ਤੇ ਇਨਸਾਫ ਚਾਹੁੰਦੇ ਆ ਕਿ ਇਹ ਪਰਚਾ ਜਿਹੜਾ ਝੂਠਾ ਕੀਤਾ ਉਹ ਕੈਂਸਲ ਕੀਤਾ ਜਾਵੇ। ਇਹਦੇ ਖਿਲਾਫ ਜਿੱਥੇ ਇਹਨੇ ਖੋਖਾ ਵੀ ਚੋਰੀ ਕੀਤਾ, ਉੱਥੋਂ ਪੁਲਿਸ ਦੀਆਂ ਗੱਡੀਆਂ ਵੀ ਪਰੇ ਕੀਤੀਆਂ, ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਇਹਦੇ ਖਿਲਾਫ ਪਰਚਾ ਕੀਤਾ।
ਇਹ ਕਿੰਨੇ ਲੋਕਾਂ ਦੇ ਜਿਹੜਾ ਪਰਚਾ ਦਰਜ?
ਹਾਂਜੀ।
ਕਿੰਨੇ ਲੋਕਾਂ ਦੇ ਪਰਚਾ ਦਰਜ ਕੀਤਾ ਗਿਆ?
ਨੌ ਲੋਕਾਂ ਦੇ ਉੱਤੇ ਪਰਚਾ ਦਰਜ ਹੈ।
ਤੇ ਪੁਲਿਸ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਤੋਂ ਕੀ ਮੰਗ ਕਰਦੇ ਹੋ?
ਉਸ ਕੋਲ ਤੇ ਇਹੀ ਮੰਗ ਕਰਦੇ ਹਾਂ ਕਿ ਅਸੀਂ ਐਸਐਸਪੀ ਸਾਹਿਬ ਦੇ ਕੋਲੋਂ ਐਪਲੀਕੇਸ਼ਨ ਮਾਰਕ ਕਰਵਾਈ ਹੈ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ। ਉਹਨਾਂ ਨੇ ਇਨਕੁਆਇਰੀ ਜਿਹੜੀ ਆ ਡੀਐਸਪੀ ਨਕੋਦਰ ਸਾਹਿਬ ਨੂੰ ਭੇਜੀ ਆ, ਉਹਦੇ 'ਚ ਇਨਸਾਫ ਹੋਣਾ ਚਾਹੀਦਾ। ਜਿਹਦਾ ਜਿਹਦਾ ਜੋ ਜੋ ਦੋਸ਼ ਆ, ਆਪਾਂ ਵੀ ਜਾਣੂ ਕਿ ਕਿਹੜਾ ਬੰਦਾ ਕਿਸ ਕੰਮ ਲਈ ਆਇਆ ਸੀ, ਪੁਲਿਸ ਨੂੰ ਵੀ ਪਤਾ, ਤੇ ਉਹ ਪਰਚਾ ਝੂਠਾ ਜਿਹੜਾ ਦਿੱਤਾ ਉਹ ਕੈਂਸਲ ਕੀਤਾ ਜਾਵੇ। ਪਰ ਜਿਹੜਾ ਨਜਾਇਜ਼ ਕਬਜ਼ੇ ਕਰ ਰਿਹਾ ਔਰ ਸਰਕਾਰ ਦਾ ਖੋਖਾ ਜਿਹੜਾ ਕੇਸ ਪ੍ਰਾਪਰਟੀ ਸੀ ਉਹਨੂੰ ਚੱਕ ਕੇ ਲੈ ਗਿਆ, ਪੁਲਿਸ ਦੀਆਂ ਗੱਡੀਆਂ ਨੂੰ ਚੱਕ ਕੇ ਪਰੇ ਅੱਗੇ ਪਿੱਛੇ ਕਰ ਰਿਹਾ, ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਜੇਕਰ ਪੁਲਿਸ ਪ੍ਰਸ਼ਾਸਨ ਨੇ ਤੁਰੰਤ ਪਰਚੇ ਜਿਹੜੇ ਆ ਰੱਦ ਨਾ ਕੀਤੇ ਤਾਂ ਅਗਲੀ ਰਣਨੀਤੀ ਕੀ ਹੈ?
ਫਿਰ ਆਉਣ ਵਾਲੀ ਰਣਨੀਤੀ ਜਿਹੜੀ ਸਾਰੀ ਕਮੇਟੀ ਬਣਾ ਕੇ ਇਹਦੀ ਸਲਾਹ ਮਸ਼ਵਰਾ ਕਰਕੇ ਇੱਕ ਵੱਡੇ ਆਰਾਮ ਦਾ ਪ੍ਰੋਗਰਾਮ ਉਲੀਕਿਆ ਜਾਊਗਾ, ਤਾਂ ਕਿ ਦੋਨੇ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜੇ ਮੋਹਤਬਰ ਸੱਜਣ ਸਾਥੀ ਆ ਸਾਡੇ, ਉਹਨਾਂ ਨਾਲ ਸਲਾਹ ਮਸ਼ਵਰਾ ਕਰਕੇ ਇੱਕ ਕਮੇਟੀ ਬਣਾ ਕੇ ਵੱਡਾ ਪ੍ਰੋਗਰਾਮ ਉਲੀਕਾਂਗੇ, ਕਿਉਂਕਿ ਇਹ ਸਰਾਸਰ ਧੱਕਾ ਆ ਕਿ ਜਿਹੜਾ ਪਹਿਲਾਂ ਤਾਂ ਪਰਚਾ ਝੂਠਾ ਹੋਇਆ ਔਰ ਜਿਹੜਾ ਹਿਫਾਜ਼ਤ ਕਰਨ ਵਾਲੇ ਲੋਕਾਂ ਦੇ ਖਿਲਾਫ ਪਰਚਾ ਮੈਂ ਨਹੀਂ ਸਮਝਦਾ ਹੋਣਾ ਚਾਹੀਦਾ। ਜਿੱਥੇ ਸਰਕਾਰ ਕਹਿੰਦੀ ਹੈ ਕਿ ਅਸੀਂ ਜਿਹੜੇ ਨਜਾਇਜ਼ ਕਬਜ਼ੇ ਆ ਪ੍ਰਾਪਰਟੀ, ਸਰਕਾਰੀ ਪ੍ਰਾਪਰਟੀ ਉਹ ਛਡਾਉਣੇ ਆ, ਤੇ ਮਾਣਯੋਗ ਮੈਨੂੰ ਇਸ ਗੱਲ ਦਾ ਦੁੱਖ ਆ ਕਿ ਸਾਡੇ ਐਮਐਲਏ ਸਾਹਿਬਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਆਪਾਂ ਜਿਹੜੇ ਲੋਕ ਕਬਜ਼ਾ ਛਡਾ ਰਹੇ ਉਹਨਾਂ ਤੇ ਝੂਠੇ ਪਰਚੇ ਕਰਵਾ ਰਹੇ ਆ। ਇਹ ਤੋਂ ਬਾਜ਼ ਆਉਣਾ ਚਾਹੀਦਾ, ਕਿਉਂਕਿ ਇਹ ਇਕੱਲਾ ਸਰਪੰਚ ਬਣ ਜਾਣਾ ਜ਼ਰੂਰੀ ਨਹੀਂ ਹੈ ਕਿ ਸਰਪੰਚ ਕੋਈ ਬਣ ਗਿਆ, ਜਦੋਂ ਪਿਛਲੀ ਸਰਕਾਰ ਦੇ ਟਾਈਮ ਐਮਐਲਏ ਸਾਹਿਬ ਬਣੇ ਸੀ, ਐਮਐਲਏ ਬਣੇ ਸੀ, ਤੇ ਉਦੋਂ ਮੇਰਾ ਖਿਆਲ ਹੈ ਕਿ ਕਾਂਗਰਸ ਦਾ 125 ਤੋਂ ਵੱਧ ਸਰਪੰਚ ਸੀ, ਅਕਾਲੀ ਦਲ ਸਰਪੰਚ ਸੀ। ਲੋਕਾਂ ਨੇ ਇਨਸਾਫ ਨੂੰ ਵੋਟਾਂ ਪਾਉਣੀਆਂ, ਜਿਹੜਾ ਬੰਦਾ ਵੀ ਇਨਸਾਫ ਕਰਦਾ। ਧੰਨਵਾਦ।
ਦਹੀਆ ਸਾਹਿਬ, ਸਾਡੇ ਜਿਹੜੇ ਮੇਰੇ ਵੱਡੇ ਵੀਰ ਕਾਂਗਰਸ ਦੇ ਹਲਕਾ ਇੰਚਾਰਜ ਨੇ ਇੱਥੋਂ, ਉਹ ਗਏ। ਅਸੀਂ ਐਸਐਸਪੀ ਸਾਹਿਬ ਨੂੰ ਦੋਨੇ ਜਾਣੇ ਗਏ, ਜਾ ਕੇ ਸਾਰੇ ਕੇਸ ਤੋਂ ਜਾਣੂ ਕਰਾਇਆ ਕਿ ਇਹਨਾਂ ਹਾਲਾਤਾਂ ਦੇ ਵਿੱਚ, ਕਿਉਂਕਿ ਜੇ ਪਿੰਡ ਦੀ ਕੋਈ ਸ਼ਾਮਲਾਟ ਆ ਜਾਂ ਪਿੰਡ ਦੀ ਪੰਚਾਇਤੀ ਜ਼ਮੀਨ ਆ ਜਾਂ ਬੱਕਰ ਬੋਰਡ ਦੀ ਜ਼ਮੀਨ ਆ, ਜਿੱਥੇ ਖੁਦ ਕਾਸ਼ਤ ਵੀ ਪੰਚਾਇਤ ਆ, ਤੇ ਪੰਚਾਇਤ ਦਾ ਫਰਜ਼ ਬਣਦਾ, ਇਲਾਕੇ ਦੇ ਲੋਕਾਂ ਦਾ, ਪਿੰਡ ਦੇ ਲੋਕਾਂ ਦਾ ਫਰਜ਼ ਬਣਦਾ ਕਿ ਉਹਦੀ ਇਹ ਇੱਕ ਜੋ ਮਰਜ਼ੀ ਆਪਾਂ ਕਹੀਏ ਇਹੋ ਜਿਹਾ ਪਰਚਾ ਤਾਂ ਜਿਹੜੇ ਚੋਰੀ ਕਰਦੇ ਆ ਜਾਂ ਚੋਰ ਚੱਕਰੇ ਆ, ਉਹਨਾਂ ਤੇ ਤੁਸੀਂ ਦਿੰਦੇ ਨਹੀਂ। ਰੋਜ਼ ਮੇਰਾ ਖਿਆਲ ਹੈ ਕੁਛ ਨਾ ਕੁਛ ਚੋਰੀ ਹੁੰਦਾ ਜਿਸ
ਧੱਕਾ ਤਾਂ ਸਾਰੇ ਪੰਜਾਬ 'ਚ ਹੋ ਰਿਹਾ। ਇਹ ਜਿਹੜਾ ਧੱਕਾ ਆ, ਤੁਸੀਂ ਬਠਿੰਡੇ ਦਾਨ ਸਿੰਘ ਵਾਲਾ ਪਿੰਡ ਆ, ਉਹਦੀ ਤੁਸੀਂ ਘਟਨਾ ਸੁਣੀ ਕਿਸੇ ਨੇ, ਜਿਹੜੀ ਅਖਬਾਰਾਂ 'ਚ ਨਹੀਂ ਆਈ? ਪਹਿਲਾਂ ਮੈਂ ਇਹਦੇ ਬਾਰੇ ਬੋਲਣ ਤੋਂ ਪਹਿਲਾਂ
ਇਹ ਮਜ਼ਦੂਰ ਭੈਣ ਭਰਾ ਕਿਸਾਨ ਸਿਆਣੇ ਹੋ ਜਾਣਗੇ, ਉਦੋਂ ਫਿਰ ਇਹਨਾਂ ਲੁਟੇਰਿਆਂ ਦੀਆਂ ਭਾਜਾਂ ਪੈਂਦੀਆਂ ਆ। ਫਿਰ ਇਹਨਾਂ ਨੂੰ ਸੁੱਝਦਾ ਨਹੀਂ ਭੱਜੀਏ ਕਿਹੜੇ ਪਾਸੇ ਨੂੰ। ਫਿਰ ਜਿਹੜੀਆਂ ਬਣਾਈਆਂ 2 ਨੰਬਰ ਦੀਆਂ ਜਾਇਦਾਦਾਂ, ਇਹ ਵੀ ਛੱਡ ਕੇ ਭੱਜਦੇ ਆ। ਇਹ ਮੈਂ ਨਹੀਂ ਕਹਿੰਦਾ, ਇਹ ਸਰਵੇ ਕਹਿੰਦੇ ਆ ਦੇਸ਼ ਦੇ।
ਰਾਤ ਵੀ ਇਹ ਉਦਾਂ ਹੀ ਫੋਕਾ ਦਾਅਵਾ ਆਪਣਾ ਦੇਈ ਜਾ ਰਿਹਾ ਸੀਗਾ ਵੀ ਮੈਂ ਤਾਂ ਤੁਸੀਂ ਧਰਨਾ ਨਾ ਲਾਇਓ, ਮੈਂ ਪਰਚੇ ਰੱਦ ਕਰ ਦੂੰ। ਪਰ ਸਾਨੂੰ ਪਤਾ ਆ, ਇਹ ਜਿਹੜੇ ਗੋਂਗਲੂਆਂ ਤੋਂ ਮਿੱਟੀ ਝਾੜਦੇ ਆ, ਇਹਨਾਂ ਨੇ ਕੁਝ ਨਹੀਂ ਕਰਨਾ। ਜੇ ਕਰਨਾ ਆ ਤੇ ਤੁਸੀਂ ਲੋਕ ਹੋ, ਲੋਕ ਇਲਾਕੇ ਦੇ ਬਹਾਦਰ ਲੋਕ ਹੋ, ਜੁਝਾਰੂ ਲੋਕ ਹੋ, ਜੇ ਕਰਨਾ ਤਾਂ ਤੁਸੀਂ ਕਰਨਾ ਆ। ਤਾਂ ਤੁਸੀਂ ਇਹ ਮੋਦੀ ਨੂੰ ਜੇ ਝੁਕਾ ਸਕਦੇ ਆ, ਇਹ ਭਗਵੰਤ ਮਾਨ ਨੂੰ ਵੀ ਆਪਾਂ ਝੁਕਾਵਾਂਗੇ, ਬੀਬੀ ਨੂੰ ਵੀ ਝੁਕਾਵਾਂਗੇ। ਇਹ ਜਿਹੜਾ ਭਗਵੰਤ ਮਾਨ ਦੀ ਸਰਕਾਰ ਆ, ਉਹਦੀ ਜਿਹੜੀ ਐਮਐਲਏ ਬੀਬੀ ਇੰਦਰਜੀਤ ਕੌਰ, ਜਿਹਦੀ ਸ਼ਹਿ ਤੇ ਸੱਭਰਵਾਲ ਨੇ ਜਿਹੜੇ ਸਾਡੇ ਆਗੂਆਂ ਦੇ ਪਰਚੇ ਕਰਾਏ ਆ, ਇਹ ਪਰਚੇ ਆਪਾਂ ਰੱਦ ਕਰਾਉਣੇ ਆ। ਤੇ ਜਿਹੜੇ ਉਹਨੇ ਗੈਰ ਕਾਨੂੰਨੀ, ਜਿਹੜਾ ਸੱਭਰਵਾਲ ਨੇ ਸਰਪੰਚੀ ਦੇ ਚਾਅ ਦੇ ਵਿੱਚ ਗੈਰ ਕਾਨੂੰਨੀ ਕਿਸਾਨਾਂ, ਦੁਕਾਨਦਾਰਾਂ ਨੇ, ਇਹਨਾਂ ਨੇ ਸਾਰਿਆਂ ਨੇ ਰਲ ਕੇ ਪੂਰੇ ਪੰਜਾਬ ਤੋਂ ਹੁੰਦੀ ਹੋਈ ਲੜਾਈ ਪੂਰੇ ਦੇਸ਼ 'ਚ ਫੈਲ ਗਈ ਸੀ। ਉਹ ਲੜਾਈ ਫੇਰ ਆਪਾਂ ਨੂੰ ਲੜਨੀ ਪੈਣੀ ਆ। ਇਹ ਲੜਾਈ ਆਪਣੀ ਪੁਲਿਸ ਪ੍ਰਸ਼ਾਸਨ ਨਾਲ ਵੀ ਰਹਿਣੀ ਆ, ਪੰਜਾਬ ਸਰਕਾਰ ਨਾਲ ਵੀ ਰਹਿਣੀ ਆ। ਇਹ ਜਿਹੜਾ ਭਗਵੰਤ ਮਾਨ ਬਦਲਾਅ ਦੇ ਨਾਂ ਤੇ ਆਇਆ।
ਸਾਡੇ ਨਾਲ ਖਿਆ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਪੁਲਿਸ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਲਾਰੇ ਲੱਪੇ ਲਾਉਣ ਵਾਲੀ ਪੁਲਿਸ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਲਾਰੇ ਲੱਪੇ ਲਾਉਣ ਵਾਲੀ ਪੁਲਿਸ ਮੁਰਦਾਬਾਦ। ਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਲੋਕ ਵਿਰੋਧੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਇੱਕੀ ਦੁੱਕੀ ਚੱਕ ਦਿਆਂਗੇ।
ਇੱਕੀ ਦੁੱਕੀ ਚੱਕ ਦੇਂਗੇ। ਜਿਹੜਾ ਸਾਡੇ ਨਾਲ ਖਿਆ, ਜਿਹੜਾ ਸਾਡੇ। ਮੈਂ ਫੇਰ ਬੇਨਤੀ ਕਰੂੰਗਾ, ਸਾਥੀ ਸਾਰੇ ਇੱਥੇ ਮੈਦਾਨ 'ਚ ਆ ਜਾਓ। ਇਹ ਲਗਾਤਾਰ ਚੱਲੂਗਾ ਜੀ। ਹਾਂਜੀ, ਪ੍ਰਸ਼ਾਸਨ ਜਿਹੜਾ ਆ, ਜਿੱਦਾਂ ਦਾ ਰਵੱਈਆ ਉਹਦਾ ਲੱਗਦਾ, ਉਹ ਬਿਲਕੁਲ ਪਰਚਾ ਦਰਜ ਕਰਕੇ ਤੇ ਰਾਜੀ ਨਹੀਂ ਨਾ।